ਕ੍ਰਿਕਟ ਪ੍ਰੇਮੀਆਂ ਲਈ ਅੱਜ ਦਾ ਦਿਨ ਕਿਸੇ ਤਿਉਹਾਰ ਤੋਂ ਘੱਟ ਨਹੀਂ, ਕਿਉਂਕਿ IPL ਦੇ ਵਿੱਚ ਜਿਹੜਾ ਅੱਜ ਮੁਕਾਬਲਾ ਹੋਣ ਵਾਲਾ ਹੈ, ਸਭ ਦੀਆਂ ਨਿਗਾਹਾਂ ਸਿਰਫ ਉਸ ਮੁਕਾਬਲੇ ਤੇ ਹੀ ਟਿਕੀਆਂ ਰਹਿਣ ਵਾਲੀਆਂ ਨੇ। ਜੀ ਹਾਂ, ਇਸ ਵਾਰ ਪੰਜਾਬ ਦੀ ਟੀਮ ਵੀ ਫਾਈਨਲ ਦੇ ਵਿੱਚ ਪਹੁੰਚ ਗਈ ਹੈ, ਜਿਸ ਕਾਰਨ ਸਰਪੰਚ ਸਾਹਿਬ ਨੂੰ ਹਰ ਪਾਸੋਂ ਤਾਰੀਫਾਂ ਮਿਲ ਰਹੀਆਂ ਨੇ। ਸੋ ਮੁਕਾਬਲਾ ਹੈ ਜਿਹੜਾ ਸਰਪੰਚ ਸਾਹਿਬ ਦਾ, ਯਾਨੀ ਕਿ ਪੰਜਾਬ ਦੀ ਟੀਮ ਦਾ ਹੋਣ ਵਾਲਾ ਹੈ ਕੋਹਲੀ ਦੀ ਟੀਮ ਦੇ ਨਾਲ। ਵਿਰਾਟ ਕੋਹਲੀ ਆਪੋਜ਼ਿਟ ਹੋਣਗੇ। RCB ਦਾ ਮੁਕਾਬਲਾ ਤੇ ਪੰਜਾਬ ਕਿੰਗਸ ਦਾ ਮੁਕਾਬਲਾ ਹੈ ਜਿਹੜਾ ਅੱਜ ਹੋਣ ਵਾਲਾ ਹੈ, ਜਿਸ ਨੂੰ ਲੈ ਕੇ ਜੇ ਗੱਲ ਕਰੀਏ, IPL ਨੂੰ ਇਸ ਵਾਰ ਇੱਕ ਨਵਾਂ ਵਿਜੇਤਾ ਮਿਲ ਸਕਦਾ ਹੈ। ਲਗਾਤਾਰ 18 ਸਾਲਾਂ ਦੇ ਇੰਤਜ਼ਾਰ ਤੋਂ ਬਾਅਦ ਦੋਵੇਂ ਟੀਮਾਂ ਫਾਈਨਲ ਦੇ ਵਿੱਚ ਇੱਕ ਦੂਜੇ ਦੇ ਆਪੋਜ਼ਿਟ ਖੜੀਆਂ ਨੇ। ਹੁਣ ਵੇਖਣਾ ਹੋਵੇਗਾ ਕਿ ਆਖਿਰ ਇਹ ਟਾਈਟਲ ਹੈ ਜਿਹੜਾ ਕਿਸ ਦੇ ਹੱਥ ਜਾਂਦਾ ਹੈ। ਸੋ ਕੋਹਲੀ ਵੀ ਪੂਰੇ ਜਿਹੜੇ ਵਿਰਾਟ ਕੋਹਲੀ ਆਪਣੀ ਫਾਰਮ ਨੂੰ ਲੈ ਕੇ ਜਾਣੇ ਜਾਂਦੇ ਨੇ ਤੇ ਦੂਜੇ ਪਾਸੇ ਜਿਸ ਤਰੀਕੇ ਨਾਲ ਪੰਜਾਬ ਕਿੰਗਸ ਦਾ ਪ੍ਰਦਰਸ਼ਨ IPL ਦੇ ਵਿੱਚ ਰਿਹਾ ਹੈ, ਤਾਂ ਉਸ ਪ੍ਰਦਰਸ਼ਨ ਨੂੰ ਲੈ ਕੇ ਹਰ ਕੋਈ ਇਹੀ ਚਾਹੁੰਦਾ ਹੈ ਕਿ ਆਖਿਰ ਪ੍ਰੀਤੀ ਜ਼ਿੰਟਾ ਦੀ ਟੀਮ, ਜੋ ਕਿ ਲੰਬੇ ਵਕਫੇ ਤੋਂ ਇੰਤਜ਼ਾਰ ਕਰ ਰਹੀ ਹੈ ਫਾਈਨਲ ਦੇ ਵਿੱਚ ਪਹੁੰਚਣ ਦਾ, ਤੇ ਉਹ ਟੀਮ ਹੈ ਜਿਹੜੀ ਜ਼ਰੂਰ ਜਿੱਤੇ। ਸੋ ਆਓ ਤੁਹਾਨੂੰ ਇਸ ਮੈਚ ਬਾਰੇ ਪੂਰੀ ਡਿਟੇਲ ਸਾਂਝੀ ਕਰਨ ਜਾ ਰਹੇ ਹਾਂ। ਦੱਸ ਦਈਏ ਕਿ ਸ਼ਾਮ ਨੂੰ 7:30 ਵਜੇ ਮੈਚ ਖੇਡਿਆ ਜਾਵੇਗਾ ਅਹਿਮਦਾਬਾਦ ਦੇ ਨਰਿੰਦਰ ਮੋਦੀ ਸਟੇਡੀਅਮ ਦੇ ਵਿੱਚ। 3 ਸਾਲ ਬਾਅਦ ਲੀਗ ਨੂੰ ਇੱਕ ਨਵਾਂ ਚੈਂਪੀਅਨ ਮਿਲੇਗਾ। IPL ਨੂੰ ਪਿਛਲਾ ਨਵਾਂ ਚੈਂਪੀਅਨ 2022 ਦੇ ਵਿੱਚ ਮਿਲਿਆ ਸੀ, ਤਦ ਗੁਜਰਾਤ ਟਾਈਟਨਸ ਨੇ ਰਾਜਸਥਾਨ ਨੂੰ ਫਾਈਨਲ ਦੇ ਵਿੱਚ ਹਰਾਇਆ ਸੀ। ਬੈਂਗਲੁਰੂ ਹੈ ਜਿਹੜਾ ਚੌਥੀ ਅਤੇ ਪੰਜਾਬ ਦੂਜੀ ਵਾਰ ਫਾਈਨਲ ਦੇ ਵਿੱਚ ਪਹੁੰਚਿਆ, ਲੇਕਿਨ ਦੋਹਾਂ ਟੀਮਾਂ ਦੇ ਵਿੱਚ ਆਪਸ ਵਿੱਚ ਪਹਿਲਾਂ ਹੀ ਫਾਈਨਲ ਹੋਵੇਗਾ। ਸੋ RCB 2009, 2011, 2016 ਦੇ ਵਿੱਚ ਫਾਈਨਲ ਹਾਰ ਚੁੱਕੀ ਹੈ। ਉੱਥੇ ਹੀ ਪੰਜਾਬ ਕਿੰਗਸ ਦੀ ਜੇ ਗੱਲ ਕਰੀਏ ਤਾਂ 2014 ਦੇ ਵਿੱਚ ਇਕਲੌਤਾ ਫਾਈਨਲ ਗਵਾਉਣਾ ਉਹਨਾਂ ਨੂੰ ਪਿਆ ਸੀ। ਸੋ ਮੈਚ ਡਿਟੇਲਸ ਬਾਰੇ ਜਾਣਕਾਰੀ ਦੇ ਰਹੇ ਹਾਂ। ਪੰਜਾਬ ਕਿੰਗਸ ਅਤੇ RCB ਦੇ ਵਿੱਚ ਮੁਕਾਬਲਾ ਹੋਣਾ ਹੈ ਨਰਿੰਦਰ ਮੋਦੀ ਸਟੇਡੀਅਮ ਅਹਿਮਦਾਬਾਦ ਵਿੱਚ। ਟਾਸ ਦਾ ਟਾਈਮ 7 ਵਜੇ ਹੈ ਤੇ ਮੈਚ ਹੈ ਜਿਹੜਾ 7:30 ਵਜੇ ਸਟਾਰਟ ਹੋਵੇਗਾ। ਸੋ ਪੰਜਾਬ ਕਿੰਗਸ ਅਤੇ RCB ਦੇ ਵਿੱਚ IPL ਇਤਿਹਾਸ ਵਿੱਚ ਹੁਣ ਤੱਕ ਜੇ ਗੱਲ ਕਰੀਏ 36 ਮੁਕਾਬਲੇ ਖੇਡੇ ਗਏ ਨੇ, ਦੋਵਾਂ ਨੇ 18-18 ਮੈਚ ਜਿੱਤੇ ਨੇ। ਨਰਿੰਦਰ ਮੋਦੀ ਸਟੇਡੀਅਮ ਦੇ ਵਿੱਚ ਦੋਨੇ ਟੀਮਾਂ ਦੂਜੀ ਵਾਰ ਭਿੜਨਗੀਆਂ ਤੇ ਦੋਨੇ ਇਸੇ ਸੀਜ਼ਨ ਦੇ ਕੁਆਲੀਫਾਇਰ 1 ਦੇ ਵਿੱਚ ਵੀ ਭਿੜੀਆਂ ਸਨ, ਤਦ ਬੈਂਗਲੁਰੂ ਨੇ 8 ਵਿਕਟ ਨਾਲ ਮੈਚ ਜਿੱਤਿਆ ਸੀ। ਉੱਥੇ ਇਸ ਸੀਜ਼ਨ ਦੋਨਾਂ ਦੇ ਵਿੱਚ ਚੌਥਾ ਮੈਚ ਹੋਵੇਗਾ, ਦੋ ਦੇ ਵਿੱਚ ਬੈਂਗਲੁਰੂ ਅਤੇ ਇੱਕ ਵਿੱਚ ਪੰਜਾਬ ਦੇ ਵੱਲੋਂ ਹੈ ਜਿਹੜੀ ਜਿੱਤ ਹਾਸਲ ਕੀਤੀ ਗਈ ਸੀ। ਕੈਪਟਨ ਦੀ ਜੇ ਗੱਲ ਕਰੀਏ ਤਾਂ ਕੈਪਟਨ ਸ਼੍ਰੇਅਸ ਅਈਅਰ ਪੰਜਾਬ ਟੀਮ ਦੇ ਟੌਪ ਸਕੋਰਰ ਨੇ। ਉਹਨਾਂ ਨੇ 16 ਮੈਚਾਂ ਦੇ ਵਿੱਚ 603 ਰਨ ਬਣਾਏ ਨੇ। ਇਸ ਸੀਜ਼ਨ ਉਹਨਾਂ ਦਾ ਬੈਸਟ ਨਾਬਾਦ 97 ਰਨ ਹੈ, ਜੋ ਅਹਿਮਦਾਬਾਦ ਦੇ ਨਰਿੰਦਰ ਮੋਦੀ ਸਟੇਡੀਅਮ ਦੇ ਵਿੱਚ ਹੀ ਸੀ। ਸੋ ਹੁਣ ਮੁਕਾਬਲੇ ਦੇ ਵਿੱਚ ਆਖਿਰ ਕੌਣ ਜਿੱਤਣ ਵਾਲਾ ਹੈ, ਦੋਨਾਂ ਟੀਮਾਂ ਦੇ ਵਿੱਚੋਂ ਕਿਹੜੀ ਟੀਮ ਬਾਜ਼ੀ ਮਾਰੇਗੀ, ਇਹ ਤਾਂ ਵੇਖਣਾ ਹੋਵੇਗਾ। ਅੱਜ ਦਾ ਜਿਹੜਾ ਮੈਚ ਹੈ ਉਹ ਡਿਸਾਈਡ ਕਰੇਗਾ। ਸੋ IPL ਦੀ ਟਰੋਫੀ ਵੀ ਕਿਸ ਦੇ ਹੱਥ ਜਾਂਦੀ ਹੈ, ਕਿਹਦੇ ਸਿਰ IPL ਦਾ ਜਿਹੜਾ ਨਵਾਂ ਤਾਜ ਸਜਦਾ ਹੈ, ਇਹ ਵੀ ਵੇਖਣਾ ਦਿਲਚਸਪ ਹੋਵੇਗਾ। ਤੁਹਾਨੂੰ ਕੀ ਲੱਗਦਾ ਹੈ, ਕਿਹੜੀ ਟੀਮ ਜਿੱਤਣਾ ਡਿਜ਼ਰਵ ਕਰਦੀ ਹੈ ਤੇ ਕਿਹੜੀ ਟੀਮ ਹੈ ਜਿਹੜੀ ਤੁਹਾਨੂੰ ਲੱਗਦਾ ਹੈ ਕਿ ਜਿੱਤਣੀ ਚਾਹੀਦੀ ਹੈ? ਕਮੈਂਟ ਬਾਕਸ ਸੈਕਸ਼ਨ ਦੇ ਵਿੱਚ ਜ਼ਰੂਰ ਸ਼ੇਅਰ ਕਰਿਓ।